ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਦਾ Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ। ਅੱਜ ਦੇ ਆਪਾਂ ਸੋਹਣੇ ਸੋਹਣੇ ਡਿਜ਼ਾਈਨ, ਲੇਟੈਸਟ ਡਿਜ਼ਾਈਨ ਜਿਹੜੇ ਤੁਹਾਡੇ ਤੱਕ ਮਸ਼ੀਨੀ ਵਰਕ ਦੇ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਡਿਜ਼ਾਈਨ ਹੋਣਗੇ। ਆਪਾਂ ਜਿਹੜਾ ਇਹਦੇ ਤੇ ਉੱਪਰ ਡਿਸਕਾਊਂਟ ਲਾਤਾ ਜੀ ਸਾਰੀਆਂ ਭੈਣਾਂ ਲਈ, ਤੀਆਂ ਦੇ ਤਿਉਹਾਰ ਦਾ ਡਿਸਕਾਊਂਟ ਲਾਤਾ ਜੀ ਆਪਾਂ ਇਹ ਸੂਟਾਂ ਤੇ। ਜਿਹੜੀ ਅੱਜ ਆਪਾਂ ਸੰਡੇ ਦੀ ਵੀਡੀਓ ਪਾਈ ਹੈ, ਸੰਡੇ ਵਾਲੇ ਦਿਨ ਤੇ ਮੰਡੇ ਵਾਲੇ ਦਿਨ ਜੀ ਆਪਾਂ 2 ਦਿਨ ਆਪਣਾ ਆਫਰ ਚੱਲੂਗਾ। ਜਿਹੜੀਆਂ ਭੈਣਾਂ ਆਪਾਂ ਤੋਂ ਸੂਟ ਵਰਕ ਕਰਾਉਂਦੀਆਂ ਸੀ, ਕੋਈ ਵੀ ਰੈਡੀ ਕਰਾਉਂਦੇ ਸੀ, ਆਪਣੇ ਕੋਲੇ ਆਰਡਰ ਆਉਂਦੇ ਸੀ, ਕੋਈ ਭੈਣ ਸੂਟ ਆਪਾਂ ਤੋਂ ਬਾਈ ਕਰਾਉਂਦੀ ਸੀ ਆਪਣੇ ਤੋਂ, ਜਿਹੜੇ ਸੂਟ ਭੈਣਾਂ ਨੇ ਬਾਈ ਕਰਾਉਣਾ ਹੋਵੇ ਤਾਂ ਤੁਸੀਂ ਸੂਟ ਜੀ ਮੰਡੇ ਤੇ ਸੰਡੇ ਤੇ ਮੰਡੇ ਤੁਸੀਂ ਆਰਡਰ ਦੇ ਸਕਦੇ ਸਾਨੂੰ। ਇਹ 2 ਦਿਨ ਆਪਣਾ ਆਫਰ ਚੱਲੂਗਾ ਜੀ। ਜਿਹੜੇ ਸੂਟ ਤੁਸੀਂ ਪਹਿਲਾਂ ਤੁਹਾਡੇ ਕੋਲ ਜਾ ਵੀ ਚੁੱਕੇ, ਆਰਡਰ ਦਿੱਤਾ ਸੀ ਜਿਹੜਾ, ਤੇ ਅੱਜ ਤੋਂ ਜਿਹੜਾ ਆਪਾਂ ਸੰਡੇ ਵਾਲੇ ਦਿਨ ਤੇ ਮੰਡੇ ਵਾਲੇ ਦਿਨ ਆਫਰ ਲਾਵਾਂਗੇ ਤੇ ਇਹਨਾਂ ਤੋਂ ਹਰ ਇੱਕ ਸੂਟ ਦੇ ਉੱਪਰ ਡਿਸਕਾਊਂਟ ਮਿਲੂਗਾ ਜੀ ਤੁਹਾਨੂੰ, 2-300 ਰੁਪਈਆ ਡਿਸਕਾਊਂਟ ਮਿਲੂਗਾ ਤੀਆਂ ਦੇ ਤਿਉਹਾਰ ਦਾ। ਜਿਹੜਾ ਆਪਾਂ ਤੋਂ ਸੂਟ ਫੁੱਲ ਰੈਡੀ ਸੂਟ ਕਰਵਾਊਗਾ ਜੀ, ਉਹਨਾਂ ਭੈਣਾਂ ਵਾਸਤੇ ਆਪਾਂ ਇਹ ਆਫਰ ਲਾਤਾ। ਫੁੱਲ ਰੈਡੀ ਸੂਟ ਕਰਕੇ ਤਿਆਰ ਦੇਵਾਂਗੇ। ਜਿਵੇਂ ਆਪਣੇ ਕੋਲ 3500 ਦਾ ਸੂਟ ਸੀ, ਜਿਵੇਂ 3200 ਦਾ ਬਣ ਜੂਗਾ। ਕੋਈ ਵੀ ਸੂਟ ਜਿਹੜਾ ਜ਼ਿਆਦਾ ਕੋਸਟਲੀ ਸੂਟ ਸੀ, ਉਹਨਾਂ ਵਾਸਤੇ ਤਾਂ ਆਪਾਂ ਲਾਤਾ ਜੀ 300 ਡਿਸਕਾਊਂਟ। ਜਿਹੜੇ ਘੱਟ ਪ੍ਰਾਈਜ਼ ਵਾਲੇ ਸੀ, ਉਹਨਾਂ ਵਾਸਤੇ ਆਪਾਂ ਲਾਤਾ ਜੀ 200 ਡਿਸਕਾਊਂਟ। ਜਿਵੇਂ 2000 ਦਾ ਸੂਟ ਸੀ ਜੀ, 1800 ਦਾ ਮਿਲੂਗਾ। ਜੇ 1500 ਦਾ ਸੀ ਤਾਂ ਤੁਹਾਨੂੰ 1300 ਦਾ ਮਿਲੂਗਾ। ਇਵੇਂ ਦੇ ਆਪਾਂ ਡਿਸਕਾਊਂਟ ਲਾਤੇ 200 ਰੁਪਿਆ। ਜਿਵੇਂ ਆਹ ਸੂਟ ਰੈਡੀ ਕੀਤਾ ਗਿਆ ਤੇ ਇਹਦੇ ਤੁਸੀਂ ਸਾਰੇ ਜੋ ਸਾਥੋਂ ਵੀ ਰੈਡੀ ਸੂਟ ਕਰਵਾਉਣਾ, ਤੁਸੀਂ ਸਾਨੂੰ WhatsApp ਤੇ ਸਕਰੀਨ ਉੱਪਰ ਨੰਬਰ ਚੱਲ ਰਿਹਾ ਆਪਣਾ 7506880048 ਤੇ ਤੁਸੀਂ ਕਾਲ ਕਰ ਸਕਦੇ, ਸਾਨੂੰ ਮੈਸੇਜ ਕਰ ਸਕਦੇ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਇਸ ਵੀਡੀਓ ਦੇ ਵਿੱਚ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਸਾਨੂੰ ਮੈਸੇਜ ਕਰ ਸਕਦੇ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਕਰੋ ਸਬਸਕ੍ਰਾਈਬ। ਇਵੇਂ ਦੇ ਆਪਣੇ ਆਫਰ ਰੱਖੜੀ ਦੇ ਵੀ ਆਉਣਗੇ ਤੇ ਤੀਆਂ ਦੇ ਆਫਰ ਵੀ ਐਵੇਂ ਚੱਲਦੇ ਰਹਿਣਗੇ ਤੇ ਤੁਹਾਡੇ ਤੱਕ ਪਹੁੰਚ, ਤੁਹਾਡੇ ਇਹਦਾ ਲਾਭ ਜ਼ਰੂਰ ਫਾਇਦਾ ਚੱਕੋ ਜੀ। ਤੁਹਾਡਾ ਜੀ ਬਹੁਤ ਬਹੁਤ ਫਾਇਦਾ ਹੋਊਗਾ ਇਹਦੇ 'ਚ, ਕਿਉਂਕਿ ਆਪਾਂ ਜਿਹੜਾ ਡਿਸਕਾਊਂਟ ਦਿੱਤਾ ਗਿਆ, ਫੈਬਰਿਕ ਤੇ ਵੀ ਡਿਸਕਾਊਂਟ ਹੋਊਗਾ 200 ਰੁਪਈਆ ਜਿਵੇਂ, ਤੇ ਡਿਸਕਾਊਂਟ ਆਪਾਂ ਸਾਰੇ ਸੂਟ ਦੇ ਉੱਪਰ ਡਿਸਕਾਊਂਟ ਦਿੱਤਾ ਗਿਆ। ਜੇ ਤੁਸੀਂ ਇਕੱਲਾ ਫੈਬਰਿਕ ਵੀ ਖਰੀਦੋਗੇ ਸਾਡੇ ਤੋਂ, ਤੁਹਾਨੂੰ ਤਾਂ ਵੀ ਡਿਸਕਾਊਂਟ ਮਿਲੂਗਾ। ਜੇ ਤੁਸੀਂ ਸੂਟ ਨਹੀਂ ਵੀ ਕੰਮ ਕਰਾਉਣਾ ਸੂਟ ਦੇ ਉੱਪਰ, ਆਪਾਂ ਤੋਂ ਸੂਟ ਨਹੀਂ ਰੈਡੀ ਕਰਾਉਣਾ, ਤੁਹਾਨੂੰ ਤਾਂ ਵੀ ਡਿਸਕਾਊਂਟ ਮਿਲੂਗਾ। ਕੋਈ ਵੀ ਨੀਡਲ ਵਰਕ ਹੋਵੇ, ਕੋਈ ਵੀ ਵਰਕ ਹੋਵੇ ਜੀ, ਤੁਸੀਂ ਸੂਟ ਰੈਡੀ ਕਰਵਾਉਣਾ, ਤੁਹਾਨੂੰ ਡਿਸਕਾਊਂਟ ਮਿਲੂਗਾ ਹੀ ਮਿਲੂਗਾ। ਇਹ ਆਫਰ ਹੈ ਜੀ, ਸੰਡੇ ਮੰਡੇ 2 ਦਿਨ ਆਫਰ ਚੱਲੂਗਾ। ਉਦੋਂ ਭੈਣਾਂ ਬਾਅਦ ਚ ਨਾ ਆਪਾਂ ਤੋਂ ਕੋਈ ਵੀ ਡਿਜ਼ਾਈਨ ਬਾਰੇ ਪੁੱਛਣ ਕੰਮ, ਕੋਈ ਵੀ ਸੂਟ ਫਿਰ ਉਹੀ ਰੇਟ ਦਾ ਕੀਤਾ ਜਾਊਗਾ। ਕਈ ਵਾਰੀ ਭੈਣਾਂ ਡਿਸਕਾਊਂਟ ਜਿਹੜਾ ਆਪਣੇ ਕੋਲ ਆਫਰ ਹੈ ਜੀ ਡਿਸਕਾਊਂਟ ਦਾ, ਇਹ ਟੱਪ ਲੰਘ ਜਾਂਦਾ ਹੁੰਦਾ, ਉਦੋਂ ਬਾਅਦ ਚ ਭੈਣਾਂ ਦੇ ਕਾਲ ਮੈਸੇਜ ਆਉਂਦੇ ਆ ਤੇ ਆਪਾਂ ਫਿਰ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਇਹ ਆਪਾਂ ਇੱਕ ਭੈਣਾਂ ਲਈ ਫਾਇਦਾ ਹੀ ਕੀਤਾ। ਤੀਆਂ ਦੇ ਤਿਉਹਾਰ ਤੇ ਜਿਹੜਾ ਹਨਾ ਆਪਾਂ ਨੂੰ ਖੁਸ਼ੀ ਹੁੰਦੀ ਹੈ ਸਾਰੀਆਂ ਭੈਣਾਂ ਨੂੰ, ਸੋਹਣੇ ਸੋਹਣੇ ਸੂਟ ਪਾ ਕੇ ਜਾਈਏ। ਹੁਣ ਆਹ ਭੈਣ ਦਾ ਸੂਟ ਰੈਡੀ ਕੀਤਾ ਸੀ ਆਪਾਂ, ਆਨਲਾਈਨ ਕੀਤਾ ਸੀ, ਕਿਸੇ ਭੈਣ ਦੇ ਦੋ ਸੂਟ ਰੈਡੀ ਕੀਤੇ ਸੀ। ਜਿਹੜੇ ਆਪਾਂ ਸੂਟ ਕੱਲ੍ਹ ਰੈਡੀ ਕੀਤੇ ਆ, ਉਹਨਾਂ ਦਾ ਤਾਂ ਹੁਣ ਭੈਣਾਂ ਨੇ ਬਹੁਤ ਹਨਾ ਵੀ 300 ਪ੍ਰਾਈਜ਼ ਉਹਨਾਂ ਨੂੰ ਮਹਿੰਗਾ ਆ ਗਿਆ ਤੇ ਉਹੀ ਸੂਟ ਅੱਜ ਸਸਤੇ ਆ। 300 ਆਪਾਂ ਨੂੰ ਬੈਨੀਫਿਟ ਮਿਲ ਰਿਹਾ ਸਾਰੀਆਂ ਭੈਣਾਂ ਨੂੰ, 300 ਰੁਪਈਆ ਬੈਨੀਫਿਟ ਮਿਲੂਗਾ ਹਰ ਇੱਕ ਸੂਟ ਮਗਰ।
ਸੂਟ ਫੁੱਲ ਰੈਡੀ ਕਰਵਾਇਓ ਜੀ, ਤੇ ਜਿਵੇਂ ਆਪਾਂ ਦੁਪੱਟਾ ਸੂਟ ਤੁਹਾਨੂੰ ਫੁੱਲ ਰੈਡੀ ਸੂਟ ਦੇ ਆਪਾਂ ਕਰਕੇ ਦੇਵਾਂਗੇ। ਵਧੀਆ ਤੋਂ ਵਧੀਆ ਫੈਬਰਿਕ ਲਾਵਾਂਗੇ, ਐਵੇਂ ਨਹੀਂ ਆਪਾਂ ਜਿਵੇਂ ਪਹਿਲਾਂ ਫੈਬਰਿਕ ਵਧੀਆ ਲਾਉਂਦੇ ਸੀ ਤੇ ਵਧੀਆ ਕੰਮ ਕਰਦੇ ਸੀ, ਇਵੇਂ ਦੇ ਕੰਮ ਕਰਕੇ ਦੇਵਾਂਗੇ, ਕਿਉਂ ਆਪਣੇ ਨਾਲ ਵਧੀਆ ਕਸਟਮਰ ਜੁੜੇ ਵੇ ਆ ਜਿਹੜੇ, ਆਪਾਂ ਉਹਨਾਂ ਨੂੰ ਤੋੜਨਾ ਨਹੀਂ ਹੈ ਨਾ। ਤੇ ਆਪਣੇ ਨਾਲ ਵਧੀਆ ਵਧੀਆ ਕਸਟਮਰ ਜੁੜੇ ਵੇ ਆ, ਸਾਰਿਆਂ ਦੇ ਰੈਡੀ ਸੂਟ ਜਾਂਦੇ ਆ ਤੇ ਬਹੁਤ ਵਧੀਆ ਕੰਮ ਆ, ਬਹੁਤ ਆਪਾਂ ਨੂੰ ਰਿਸਪੌਂਸ ਮਿਲ ਰਿਹਾ ਸਾਰੀਆਂ ਭੈਣਾਂ ਦਾ। ਜਿਹੜੀਆਂ ਭੈਣਾਂ ਨੇ ਆਹ ਸੂਟ ਆਪਾਂ ਤੋਂ ਆਨਲਾਈਨ ਰੈਡੀ ਕਰਵਾਏ ਸੀ, ਉਹਨਾਂ ਨੂੰ ਪਤਾ ਲੱਗ ਜੂ ਨਾ ਵੀ 300 ਪ੍ਰਾਈਜ਼ ਸੂਟ ਤੁਹਾਨੂੰ ਡਿਸਕਾਊਂਟ ਮਿਲ ਰਿਹਾ ਹਰ ਸੂਟ 'ਤੇ। ਬਸ 2 ਦਿਨ ਆਪਣੇ ਕੋਲੇ ਆਫਰ ਹੈ ਜੀ, ਸੰਡੇ ਤੇ ਮੰਡੇ। ਤੇ ਆਪਾਂ ਆਫਰ 'ਤੇ ਇੱਕ ਆਪਾਂ ਜੀ ਆਹ ਰੁਮਾਲ ਕੱਢੇ ਆ ਵੀ ਕਿੰਨੇ ਸੋਹਣੇ ਆ, ਜਿਨ੍ਹਾਂ ਭੈਣਾਂ ਦੇ ਜੂੜਿਆਂ ਵਾਲੇ ਬੱਚੇ ਆ, ਜਿਹੜੀਆਂ ਭੈਣਾਂ ਬੱਚਿਆਂ ਦੇ ਜੂੜੇ ਰੱਖਦੀਆਂ, ਤੇ ਇਹ ਆਪਾਂ ਰੁਮਾਲ ਤਿਆਰ ਕਰਵਾਏ, ਸੋਹਣੇ ਬਣ ਕੇ ਤਿਆਰ ਹੋਏ ਇਹ। ਤੇ ਇਹਦੀ ਕਟਿੰਗ ਰਹਿੰਦੀ ਦੇ ਵਿੱਚ ਆਪਾਂ ਰਹਿੰਦੀ ਹੈ, ਤੇ ਆਪਾਂ ਬੱਚੇ ਦਾ ਫਲਾ ਜਿਹੜਾ ਆਪਾਂ ਰੁਮਾਲ ਜੂੜੇ ਤੇ ਚੜਾਇਆ ਹੋਇਆ, ਆਪਾਂ ਉਹ ਵੀ ਦਿਖਾਉਂਦੇ ਹਾਂ। ਬੱਚੇ ਦੇ ਚੜਾਇਆ ਹੋਇਆ ਬਹੁਤ ਸੋਹਣਾ ਲੱਗ ਰਿਹਾ ਬੱਚੇ ਤੇ। ਤੇ ਇਵੇਂ ਦਾ ਰੁਮਾਲ ਤੇ ਕਿੰਨੇ ਸੋਹਣੇ ਰੁਮਾਲ ਹੈ, ਜਿਨ੍ਹਾਂ ਭੈਣਾਂ ਜੂੜੇ ਵਾਲੇ ਬੱਚੇ ਤੇ ਇਵੇਂ ਦੇ ਬੱਚੇ ਤੁਹਾਡੇ ਲੱਗਣਗੇ, ਕਿੰਨਾ ਸੋਹਣਾ ਕਿਊਟ ਬੇਬੀ ਲੱਗ ਰਿਹਾ। ਤੇ ਇਹ ਆਪਣੇ ਬੱਚਿਆਂ ਵਾਸਤੇ ਰੁਮਾਲ ਤੁਹਾਡੇ ਨਾਲ ਸ਼ੇਅਰ ਕਰਤੇ ਜੀ। ਤੇ ਜੇ ਤੁਸੀਂ ਫੁਲਕਾਰੀ ਸੂਟ ਵੀ ਰੈਡੀ ਕਰਵਾਉਣੀ ਹੈ ਤਾਂ ਜਾਂ ਫੁਲਕਾਰੀ ਕਰਵਾਉਣੀ ਹੈ ਤੇ ਤੁਸੀਂ ਘਰੇ ਬੈਠੇ ਵੀ ਕਰਵਾ ਸਕਦੇ ਆ। ਆਪਣੀ ਪੂਰੀ ਵੀਡੀਓ ਤੁਹਾਨੂੰ ਇੱਕ ਅਲੱਗ ਵੀਡੀਓ ਪਾਈ ਹੈ ਜੀ ਆਪਾਂ, ਜਿਹੜੀ ਸਿਖਲਾਈ ਦਿੱਤੀ ਗਈ ਆ।